ਅੱਜ ਸਰਕਾਰੀ ਪੌਲੀਟੈਕਨਿਕ ਕਾਲਜ ਬਟਾਲਾ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਪ੍ਰਿੰਸੀਪਲ ਦਵਿੰਦਰ ਸਿੰਘ ਭੱਟੀ ਦੀ ਅਗਵਾਈ ਵਿੱਚ ਹੋਏ ਇਸ ਸਮਾਗਮ ਵਿੱਚ ਵਿਦਿਆਰਥੀਆਂ ਵੱਲੋਂ ਸ਼ਬਦ, ਲੋਕ ਗੀਤ, ਕਵਾਲੀ, ਸੋਲੋ ਡਾਂਸ, ਗਰੁੱਪ ਡਾਂਸ, ਗਿੱਧਾ ਆਦਿ ਸੱਭਿਆਚਾਰਕ ਵੰਨਗੀਆਂ ਦੀ ਬਖੂਬੀ ਪੇਸ਼ਕਾਰੀ ਕੀਤੀ ਗਈ।
ਹਨੇਰਾ ਅਸੀਂ ਕੋਈ ਲਾਈਟ ਜਗਾ ਕੇ ਦੂਰ ਕਰ ਸਕਦੇ ਹਾਂ, ਪਰ ਜਿਹੜਾ ਮਨ ਦਾ ਹਨੇਰਾ, ਉਹ ਇਸ ਲਾਈਟ ਨਾਲ ਦੂਰ ਨਹੀਂ ਹੁੰਦਾ।
ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ
ਉਹ ਕਿਸ ਤਰ੍ਹਾਂ ਦੂਰ ਹੁੰਦਾ, ਉਹ ਸਾਨੂੰ ਗੁਰਬਾਣੀ ਦੱਸਦੀ ਹੈ। ਕਹਿੰਦੀ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਇਹ ਜੋ ਨਾਮ ਅਸੀਂ ਅਗਰ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਾਂ, ਅਗਰ ਨਾਮ ਨੂੰ ਅਸੀਂ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਾਂ, ਤੇ ਸਾਡੇ ਅੰਦਰੋਂ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੇਸ਼, ਬੇਈਮਾਨੀ, ਇਹ ਸਾਰੇ ਜਿਹੜੇ ਅਗਿਆਨ ਰੂਪੀ ਚੋਰ ਸਾਡੇ ਮਨ ਵਿੱਚ ਬੈਠੇ ਨੇ, ਉਹ ਸਾਰੇ ਜਿਹੜੇ ਦੂਰ ਹੋ ਜਾਂਦੇ ਨੇ। ਪਰ ਇਹ ਬਾਹਰ ਦੀ ਰੋਸ਼ਨੀ ਨਾਲ ਦੂਰ ਕਦੀ ਨਹੀਂ ਹੁੰਦੇ। ਇਹ ਸਾਨੂੰ ਆਪਣੇ ਮਨ ਦੇ ਅੰਦਰ ਨਾਮ ਦੀ ਜੋਤ ਜਿਹੜੀ ਆ, ਉਹ ਜਗਾਉਣੀ ਪੈਂਦੀ ਆ। ਇਹ ਇੱਕ ਸਿੰਬਲ ਸਾਡਾ ਜਿਹੜਾ ਵਾ ਚੱਲ ਰਿਹਾ, ਔਰ ਅਸੀਂ ਬਾਹਰੋਂ ਵੀ ਚਾਨਣ ਕਰਨਾ ਤੇ ਆਪਣੇ ਮਨ ਦੇ ਅੰਦਰ ਵੀ ਜਿਹੜਾ ਵਾ ਉਹ ਚਾਨਣ ਭਰਪੂਰ ਕਰਨਾ। ਇਸ ਕਰਕੇ ਅਸੀਂ ਇਹ ਇੱਕ ਸਿੰਬਲ ਦਿੱਤਾ ਹੋਇਆ ਸ਼ਮਾ ਰੋਸ਼ਨ ਦਾ, ਕਿ ਅਸੀਂ ਆਪਣੇ ਜੀਵਨ ਦੇ ਵਿੱਚ ਇਸ ਜਿੰਨੇ ਸਾਲ ਦੀ ਜ਼ਿੰਦਗੀ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ, ਉਸ ਦੇ ਦੌਰਾਨ ਅਗਰ ਅਸੀਂ ਆਪਣੇ ਜੀਵਨ ਦੇ ਵਿੱਚ ਅਗਿਆਨ ਰੂਪੀ ਅੰਧੇਰਾ ਦੂਰ ਕਰ ਸਕੀਏ, ਤੇ ਇਹ ਇੱਕ ਬਹੁਤ ਵੱਡੀ ਕਾਮਯਾਬੀ ਹੋਏਗੀ ਔਰ ਸਾਡਾ ਜਿਹੜਾ ਇਹ ਜਨਮ ਜਿਹੜਾ ਉਹ ਸਫਲਾ ਹੋਏਗਾ। ਔਰ ਮੈਂ ਕੋਸ਼ਿਸ਼ ਇਹੀ ਕਰਾਂਗਾ ਕਿ ਸਾਰੇ ਵਿਦਿਆਰਥੀ ਜਿਹੜੇ ਆ ਇਸ ਚੀਜ਼ ਨੂੰ ਸੁਣਨ ਅਤੇ ਆਪਣੇ 'ਚ ਮੰਨਣ ਦੀ ਕੋਸ਼ਿਸ਼ ਕਰਨ। ਅਗਿਆਨ ਰੂਪੀ ਹਨੇਰੇ ਨੂੰ ਦੂਰ ਕਰਕੇ ਗਿਆਨ ਰੂਪੀ ਚਾਨਣ ਜਿਹੜਾ ਵਾ ਉਹ ਪ੍ਰਗਟ ਕਰਨ ਦਾ ਇੱਕ ਸਿੰਬਲ ਆ, ਉਸ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਕਹਿੰਦੇ, ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉਦਮ ਕਰੀਂ ਜ਼ਰੂਰ। ਧਿਆਨ ਨਾਲ ਸੁਣਨਾ, ਜ਼ਿੰਦਗੀ ਵਿੱਚ
ਦੇਖ ਦੇਖ ਜੀਵਾਂ ਗੁਰ ਕੇ ਚਰਨਾਂ, ਤੋਏ ਤੋਏ।
ਦੀਆਂ ਕੂਕਾਂ, ਨਾ ਪਿੰਡ ਮੇਰੇ ਵੱਲੋਂ ਆਵਣ ਸ਼ਾਹ ਵੇਲੇ ਦੀਆਂ ਹੂਕਾਂ। ਨਾ ਝਾਂਜਰ, ਨਾ ਕੈਂਠਾ ਦਿਸਦਾ, ਨਾ ਕਜਲੇ ਦੀ ਧਾਰ। ਹੌਲੀ ਹੌਲੀ ਬਦਲ ਗਿਆ ਮੇਰੇ ਪੰਜਾਬ ਦਾ ਸੱਭਿਆਚਾਰ, ਹੌਲੀ ਹੌਲੀ ਬਦਲ ਗਿਆ ਮੇਰੇ ਪੰਜਾਬ ਦਾ ਸੱਭਿਆਚਾਰ। ਅੱਜ ਅਸੀਂ ਪੰਜਾਬੀ ਸੱਭਿਆਚਾਰ ਨਾਲ ਰੰਗੀਆਂ ਉਹ ਵੰਨਗੀਆਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਸ ਤੋਂ ਪਹਿਲਾਂ ਮੈਂ ਇੱਕ ਜ਼ਰੂਰੀ ਅਨਾਉਂਸਮੈਂਟ ਕਰਨ ਲੱਗਾ ਵਾਂ ਕਿ ਕੁਝ ਵਿਦਿਆਰਥੀ ਬੱਚਿਆਂ ਨੇ ਤਿਆਰੀ ਕੀਤੀ ਆ। ਮੈਂ ਦੱਸ ਦਿਆਂ ਕਿ ਸਾਡੇ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਮੇਰੇ ਅੰਕਲ ਸਰਦਾਰ ਰਿਟਾਇਰਡ ਪ੍ਰਿੰਸੀਪਲ ਸੁਖਵੰਤ ਸਿੰਘ ਗਿੱਲ, ਜਿਹੜੇ ਸੀਨੀਅਰ ਸਿਟੀਜ਼ਨ ਵੈਲਫੇਅਰ ਫੋਰਮ ਬਟਾਲਾ ਦੇ ਪ੍ਰਧਾਨ ਵੀ ਨੇ ਔਰ ਸਾਡੇ ਇਸ ਖੇਤਰ ਦੀ ਜਾਣੀ ਪਹਿਚਾਣੀ ਸ਼ਖਸੀਅਤ, ਔਰ ਮੈਂ ਦੱਸ ਦਿਆਂ ਕਿ ਸਾਡੇ ਪੰਜਾਬ ਦੀ ਨਾਮਵਰ ਹਸਤੀ ਪ੍ਰੋਫੈਸਰ ਗੁਰਭਜਨ ਗਿੱਲ, ਉਹਨਾਂ ਦੇ ਵੱਡੇ ਭਰਾਤਾ ਸਾਡੇ ਪ੍ਰੋਗਰਾਮ 'ਚ ਪਹੁੰਚੇ ਨੇ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਅੰਕਲ ਹੋਣਾਂ ਨੇ ਟਾਈਮ ਕੱਢਿਆ ਵਾ ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰਪਾਲ ਸਿੰਘ ਕਲਸੀ, ਜ਼ਿਲ੍ਹਾ ਪਬਲਿਕ ਰਿਲੇਸ਼ਨ ਆਫੀਸਰ, ਉਹ ਵੀ ਆਏ ਨੇ। ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਸਾਡੇ ਰਿਟਾਇਰਡ ਪ੍ਰਿੰਸੀਪਲ ਸਰਦਾਰ ਬਲਵਿੰਦਰ ਸਿੰਘ ਜੀ, ਉਹ ਵੀ ਇਸ ਪ੍ਰੋਗਰਾਮ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਸਾਡੇ ਪ੍ਰਿੰਸੀਪਲ ਸਾਹਿਬ ਦੇ ਮੈਡਮ ਜਿਹੜੇ, ਉਹ ਵੀ ਸਾਡੇ ਇੱਥੇ ਪ੍ਰੋਗਰਾਮ 'ਚ ਪਹੁੰਚੇ ਨੇ। ਅਸੀਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਆ। ਔਰ ਇਹਨਾਂ ਸ਼ਖਸੀਅਤਾਂ ਬਾਰੇ ਮੈਂ ਦੱਸ ਦਿਆਂ ਕਿ ਇਹ ਆਪਣੀ ਪਹਿਚਾਣ ਖੁਦ ਆਪ ਨੇ। ਬੰਦਾ ਜੰਮਦਾ ਨਹੀਂ ਪਹਿਚਾਣ ਲੈ ਕੇ, ਉਹਦੇ ਕੰਮਾਂ ਤੋਂ ਉਹਦੀ ਪਹਿਚਾਣ ਬਣਦੀ। ਮੁੱਲ ਪੈਂਦਾ ਪਹਾੜੀ ਦਾ ਉਸ ਵੇਲੇ ਜਦ ਹੀਰੇ ਦੀ ਖਾਨ ਬਣਦੀ। ਪੁੱਤ ਵੈਲੀ ਨਿਤ ਚੰਨ ਚਾੜ੍ਹੇ, ਪੁੱਤ ਸਾਊ ਬਾਪ ਦੀ ਸ਼ਾਨ ਬਣਦੀ। ਜੱਟ ਜੰਮਦਾ ਜ਼ਮੀਨ ਵਿੱਚ ਪਵੇ ਵੰਡੀ, ਲਾਲਾ ਜੰਮੇ ਇੱਕ ਹੋਰ ਦੁਕਾਨ ਬਣਦੀ।
आज मैं कॉलेज लाइफ के ऊपर एक कविता पेश करने वाला हूँ। कविता कुछ इस प्रकार है। कॉलेज की जिंदगी, कॉलेज की राहें, सपनों की बात, दोस्ती, मस्ती और हंसी की सौगात। कभी किताबों में डूबे दिन और रात, कभी कैंटीन में बैठकर गपशप की बात। क्लास का बंक, ग्रुप स्टडी का बहाना, हर दिन कुछ नया, हर पल सुहाना। एग्जाम की टेंशन, रिजल्ट का डर, फिर भी यारों संग लगता बेअसर। फेयरवेल की शाम, पढ़ाई का साथ, ये तो था जीवन का सुंदर वरदान। वो पल नहीं लौटते पर दिल में बस जाते हैं, कॉलेज के दोस्त उम्र भर साथ निभाते हैं।
ਬਹੁਤ ਮੁਸ਼ਕਲਾਂ ਤੋਂ ਬਾਅਦ, ਬਹੁਤ ਸਾਡੇ ਵਿੱਚ ਪ੍ਰੋਬਲਮਸ ਆਈਆਂ ਸੀਗੀਆਂ, ਫਿਰ ਵੀ ਸਾਡੀ ਟੀਮ ਨੇ ਇਹ ਕੀਤਾ ਹੈ। ਔਰ ਬੱਚਿਓ, ਇਹ ਪ੍ਰੋਗਰਾਮ ਤੁਹਾਡੇ ਵਾਸਤੇ ਆ, ਕਿਉਂਕਿ ਜੇ ਬੱਚੇ ਨੇ ਤੇ ਇੰਸਟੀਟਿਊਸ਼ਨਸ ਨੇ, ਇੰਸਟੀਟਿਊਸ਼ਨਸ ਨੇ ਤੇ ਪ੍ਰੋਗਰਾਮ ਚੱਲਦੇ ਨੇ।
ਔਰ ਸਟੇਜ ਤੋਂ ਮੈਂ ਕਈ ਵਾਰੀ ਵੇਖਿਆ ਹੈ ਕਿ ਜਦੋਂ ਵੀ ਅਸੀਂ ਕੋਈ ਬੁਲਾਰਾ ਜਾਂ ਪ੍ਰਿੰਸੀਪਲ ਬੋਲਦਾ ਹੈ ਤਾਂ ਸਭ ਤੋਂ ਪਹਿਲਾਂ ਗੈਸਟ ਦੇ ਨਾਂ ਲੈਂਦਾ ਹੈ। ਮੈਂ ਸਟੂਡੈਂਟਸ ਤੋਂ ਸ਼ੁਰੂ ਕਰ ਰਿਹਾ, ਕਿਉਂਕਿ ਸਟੂਡੈਂਟਸ ਜਿਹੜੇ ਨੇ ਉਹ ਰੀੜ੍ਹ ਦੀ। ਗਵਰਨਮੈਂਟ ਕਾਲਜ ਗੁਰਦਾਸਪੁਰ, ਸਰਦਾਰ ਬਲਵਿੰਦਰ ਸਿੰਘ ਜੀ, ਇਸੇ ਸੰਸਥਾ ਦੇ ਰਿਟਾਇਰਡ ਪ੍ਰਿੰਸੀਪਲ ਸਰਦਾਰ ਅਵਤਾਰ ਸਿੰਘ ਜੀ, ਮਾਝਾ ਕਾਲਜ ਦੇ, ਕਲਸੀ ਸਾਹਿਬ, ਗਵਰਨਮੈਂਟ ਪੋਲੀਟੈਕਨਿਕ ਕਾਲਜ ਅੰਮ੍ਰਿਤਸਰ ਤੋਂ ਸ਼ਿਵਨੰਦਨ ਜੀ ਔਰ ਹੋਰ ਸਟਾਫ ਮੈਂਬਰਸ, ਇਸ ਸੰਸਥਾ ਦੇ ਮੁਖੀ ਸਾਹਿਬਾਨ, ਟੀਚਰ ਸਾਹਿਬਾਨ ਔਰ ਪਿਆਰੇ ਵਿਦਿਆਰਥੀਓ, ਇਹ ਸਾਲਾਨਾ ਇਨਾਮ ਵੰਡ ਫੰਕਸ਼ਨ ਜਿਹੜਾ ਹੈ, ਇਸ ਕਰਕੇ ਕੀਤਾ ਜਾਂਦਾ ਹੈ ਕਿ ਅਸੀਂ ਪੂਰੇ ਸਾਲ ਦੇ ਵਿੱਚ ਜੋ ਵੀ ਐਕਟੀਵਿਟੀਜ਼ ਕੀਤੀਆਂ ਹੁੰਦੀਆਂ ਨੇ ਸੰਸਥਾ ਨੇ, ਵਿਦਿਆਰਥੀਆਂ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਉਪਲਬਧੀਆਂ ਪ੍ਰਾਪਤ ਕੀਤੀਆਂ ਹੁੰਦੀਆਂ ਨੇ। ਔਰ
ਪਾੜ ਕੇ ਸੀਨਾ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜੋ ਘਰੋਂ ਬਣਾ ਕੇ ਟੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਜਿਨ੍ਹਾਂ ਨੇ ਕੁਝ ਕਰਨ ਦੀ ਠਾਣੀ ਹੋਈ ਆ, ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਕਰਨ ਦਾ ਨਿਰਣਾ ਲਿਆ ਹੋਇਆ ਵਾ, ਉਹ ਸੌਂਦੇ ਨਹੀਂ, ਉਹ ਸੌਂਦੇ ਵੀ ਤੇ ਸੁਪਨੇ ਇਹੋ ਲੈਂਦੇ ਨੇ ਕਿ ਅਸੀਂ ਇਹ ਪ੍ਰਾਪਤੀ ਕਰਨੀ ਆ। ਤੂੰ ਪਹਿਲਾਂ ਹੀ ਛੱਡ ਦਿੰਦੇ ਤੇ ਹੁਣ ਆਪਾਂ ਅੱਗੇ ਚੌਥੇ ਆ। ਚੌਥੇ ਆ। ਮੈਂ ਕਿਹਾ ਤੁਹਾਡਾ ਬੇੜਾ ਤਰ ਜੇ ਤੁਹਾਡਾ ਕਿਤੇ, ਉਹ ਤੁਸੀਂ ਦਰਦੇ ਤੇ ਲੈ ਲਈ ਫਿਰਦੇ ਜੇ ਆਪਣਾ। ਇਹ ਕਰਕੇ ਗੱਲ ਪਤਾ ਕੀ ਆ, ਮੈਨੂੰ ਪਤਾ ਸੀ ਵੀ ਤੁਸੀਂ ਧਿਆਨ ਹੁਣ ਇੱਧਰ ਤਾਂ ਦੇਣਾ ਵਾ, ਤੁਹਾਡੀ ਗੱਲ ਮੈਂ ਕਰਨ ਲੱਗਾ ਨਾ। ਹੁਣ ਤੁਹਾਨੂੰ ਨਾ ਇੱਕ ਗੀਤ ਸੁਣਾਉਣਾ ਤੇ ਉਹ ਸੁਣਾਉਣਗੇ ਸਾਡੇ ਰਿਟਾਇਰਡ ਪ੍ਰਿੰਸੀਪਲ ਸਰਦਾਰ ਬਲਵਿੰਦਰ ਸਿੰਘ ਜੀ। ਉਹ ਨਿਆਣੇ।
ਪਿਆਰ ਦੀ ਪਟਾਰੀ, ਦਿਲ ਪਿਆਰ ਦੀ ਪਟਾਰੀ, ਗੁੱਸਾ ਸੱਪ ਵਰਗਾ। ਦਿਲ ਪਿਆਰ ਦੀ ਪਟਾਰੀ, ਗੁੱਸਾ ਸੱਪ ਵਰਗਾ। ਹੋ ਤੇਰਾ ਲਾਰਾ ਵੇ ਸ਼ਰਾਬੀਆਂ ਦੀ ਹੀ ਗੱਪ ਵਰਗਾ। ਹੋ ਤੇਰਾ ਲਾਰਾ ਵੇ ਸ਼ਰਾਬੀਆਂ ਦੀ ਹੀ ਗੱਪ ਵਰਗਾ। ਜਦੋਂ ਨਵੀਂ ਨਵੀਂ ਆਈ ਸੀ ਮੈਂ ਡੋਲੀ ਚੜ੍ਹ ਕੇ, ਮੇਰਾ ਦਿਲ ਧੜਕੇ। ਜਦੋਂ ਨਵੀਂ ਨਵੀਂ ਆਈ ਸੀ ਮੈਂ ਡੋਲੀ ਚੜ੍ਹ ਕੇ, ਮੇਰਾ ਦਿਲ ਧੜਕੇ। ਮੇਲੇ ਲੈ ਗਿਆ ਵਿਚਾਰਾ ਮੇਰੀ ਬਾਂਹ ਫੜ ਕੇ, ਮੋਢੇ ਡਾਂਗ ਤੱਕ ਘਰ ਭੁੱਲ ਗਿਆ ਰੁਪਈਏ, ਕਿਹਦੇ ਕੋਲੋਂ ਮੰਗੀਏ ਕੀ ਲਈਏ। ਮਸਾਂ ਮਿਲਿਆ ਪੁਰਾਣਾ ਬੇਲੀ ਦੱਤ ਵਰਗਾ। ਓ ਤੇਰਾ ਲਾਰਾ ਵੇ ਸ਼ਰਾਬੀਆਂ ਦੀ ਹੀ ਗੱਪ ਵਰਗਾ। ਦਿਲ ਪਿਆਰ ਦੀ ਪਟਾਰੀ, ਗੁੱਸਾ ਸੱਪ ਵਰਗਾ। Thank you.
ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ।
ਸੋ ਜਿਵੇਂ ਤੇਜ ਪ੍ਰਤਾਪ ਜੀ ਨੇ ਗੱਲ ਕੀਤੀ ਹੈ ਕਿ ਪਾਕਿਸਤਾਨ ਦੇ ਉੱਤੇ ਹੁਣੇ ਹੀ ਸਿੰਦੂਰ ਆਪਰੇਸ਼ਨ ਜਿਹੜਾ ਵਾ, ਉਹ ਸਾਡੀ ਗੌਰਮੈਂਟ ਨੇ ਚਲਾਇਆ ਹੈ, ਔਰ ਬੜੇ ਮਾਣ ਦੀ ਗੱਲ ਹੈ ਕਿ ਸਾਡੀ ਮਾਤਰ ਸ਼ਕਤੀ ਕਰਨਲ ਸੋਫੀਆ ਕੁਰੈਸ਼ੀ ਔਰ ਵਿੰਗ ਕਮਾਂਡਰ ਵਿਓਮਿਕਾ ਸਿੰਘ, ਇਹਨਾਂ ਦੋਨਾਂ ਲਈ ਜ਼ੋਰਦਾਰ ਤਾਲੀਆਂ ਮਾਰੋ ਪਹਿਲੇ। ਇਹਨਾਂ ਦੋਨਾਂ ਨੇ ਪਾਕਿਸਤਾਨ ਨੂੰ ਨਾਕੋ ਚਨੇ ਚਬਾ ਤੇ ਔਰ ਉਹਨੂੰ ਮੈਸੇਜ ਦਿੱਤਾ ਕਿ ਸਾਡੀ ਮਾਤਰ ਸ਼ਕਤੀ, ਸਾਡੀ ਜਿਹੜੀ ਸ਼ਕਤੀ ਹੈ, ਨਾਰੀ ਸ਼ਕਤੀ ਹੈ, ਇਹੋ ਹੀ ਪਾਕਿਸਤਾਨ ਦੇ ਵਾਸਤੇ ਬਹੁਤ ਹੈ। ਸਾਡੇ ਮਰਦ ਤੇ ਅਜੇ ਪਿੱਛੇ ਨੇ, ਸਾਡੀ ਨਾਰੀ ਸ਼ਕਤੀ ਨੇ ਉਹਦੇ ਨਾਕੇ ਚਨੇ ਚਬਾ ਤੇ। ਸੋ ਜ਼ੋਰਦਾਰ ਤਾਲੀਆਂ ਨਾਰੀ ਸ਼ਕਤੀ ਦੇ ਲਈ। ਸਾਡੀਆਂ ਲੜਕੀਆਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ, ਸਿਰਫ ਉਹਨਾਂ ਨੂੰ ਪ੍ਰੋਤਸਾਹਨ ਦੀ ਲੋੜ ਹੈ। ਸੋ ਮੈਂ ਇੱਕ ਛੋਟੀ ਜਿਹੀ ਕਵਿਤਾ ਆਪਣੀ ਬੱਚੀਆਂ ਦੇ ਲਈ ਕਵਾਂਗਾ ਕਿ ਸਾਡੀਆਂ ਬੱਚੀਆਂ ਵੀ ਅੱਗੇ ਵਧਣਾ ਚਾਹੁੰਦੀਆਂ ਨੇ ਔਰ ਉਹਨਾਂ ਨੂੰ ਅੱਗੇ ਵਧਣ ਦਾ ਪੂਰਾ ਮੌਕਾ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਸਾਡੀ ਬੇਟੀ ਕਰਨਲ ਬਣੀ, ਵਿਓਮਿਕਾ ਸਿੰਘ ਵਿੰਗ ਕਮਾਂਡਰ ਬਣੀ, ਇਹ ਬਹੁਤ ਵੱਡੀਆਂ ਦੇਸ਼ ਦੀਆਂ ਪੋਸਟਾਂ ਨੇ। ਔਰ ਅੱਜ
इश्क के महक में गया मैं एक दिन, इश्क के महक में ਗਿਆ ਮੈਂ ਇੱਕ ਦਿਨ, ਅੱਗੋਂ ਇਸ਼ਕ ਨੇ ਮੇਰੀ ਵਡਿਆਈ ਠੱਗ ਲਈ। ਮੈਂ ਗਿਆ ਸੀ ਇਸ਼ਕ ਤੋਂ ਦਾਗ ਲੈਣੇ, ਅੱਗੋਂ ਇਸ਼ਕ ਨੇ ਮੇਰੀ ਵਡਿਆਈ ਠੱਗ ਲਈ। ਇਸ ਇਸ਼ਕ ਨੇ ਬੜੇ ਬੜੇ ਠੱਗ ਲਏ, ਕਰ ਬਾਦਸ਼ਾਹ ਦੀ ਬਾਦਸ਼ਾਹੀ ਠੱਗ ਲਈ। ਤੈਂ ਕੀ ਠੱਗਿਆ ਆਸ਼ਿਕ ਜ਼ਾਰਾ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਠੱਗ ਲਈ। ਅੱਗ ਤੇ ਇਸ਼ਕ ਦਾ ਸੇਕ ਕੀ ਪੁੱਛਣਾ, ਅੱਗ ਤੇ ਇਸ਼ਕ ਦਾ ਸੇਕ ਕੀ ਪੁੱਛਣਾ, ਇਸ਼ਕ ਦਾ ਸੇਕ ਵਧੇਰਾ। ਅੱਗ ਤੇ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਕੰਧ ਮੇਰਾ। ਅੱਗ ਦਾ ਦਾਰੂ ਮੀਂਹ ਦਾ ਪਾਣੀ, ਇਸ਼ਕ ਦਾ ਦਾਰੂ ਕਿਹੜਾ? ਯਾਰ ਫਰੀਦ ਉੱਥੇ ਕੱਖ ਨਾ ਰਹਿੰਦਾ, ਜਿੱਥੇ ਇਸ਼ਕ ਨੇ ਕੀਤਾ ਡੇਰਾ। ਯਾਰੀ ਇਸ਼ਕ ਦੇ ਨਾਲ ਨਾ ਲਾ ਬੈਠੀਂ, ਇਹ ਯਾਰ ਬਣਾ ਕੇ ਲੁੱਟ ਲੈਂਦਾ। ਇਹ ਇਸ਼ਕ ਅਵਲੜਾ ਡਾਕੂ ਏ, ਬਸ ਨੈਣ ਮਿਲਾ ਕੇ ਲੁੱਟ ਲੈਂਦਾ। ਜਾ ਮੁੜ ਜਾ, ਜਾ ਮੁੜ ਜਾ, ਅਜੇ ਵੀ ਘਰ ਮੁੜ ਜਾ। ਜਾ ਮੁੜ ਜਾ, ਅਜੇ ਵੀ ਘਰ ਮੁੜ ਜਾ। ਜਾ ਮੁੜ ਜਾ, ਅਜੇ ਵੀ ਘਰ। ਓ ਇਸ਼ਕ ਚ ਕੀ ਰੱਖਿਆ, ਜਾ ਟੁਰ ਜਾ, ਵੀ ਘਰ ਟੁਰ ਜਾ, ਜਾ ਟੁਰ ਜਾ, ਇਹ ਇਸ਼ਕ ਚ ਕੀ ਰੱਖਿਆ, ਜਾ। ਇਹ ਜੋਬਨ ਨੀ ਲੱਭਣਾ ਲੱਖੀਂ, ਲੱਭਣਾ ਲੱਖੀਂ, ਵੇ ਲਾਲਿਆ ਨਾ ਆਉਂਦਾ ਹੱਥੀਂ, ਵੇ ਲਾਲਿਆ ਨਾ ਆਉਂਦਾ ਹੱਥੀਂ, ਪਲ ਵਿੱਚ ਬੀਤੀਆਂ ਜਾਵਣ ਅੱਖੀਂ। ਇਸ਼ਕ ਤੋਂ ਤੈਨੂੰ ਦੂਰ ਰੱਖੀਂ।